ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਠੀਕ ਹੈ ਜੀ, ਤਾਂ ਇੱਕ ਇਹ ਵਾਲਾ ਸੂਟ ਆ ਜਿਹੜਾ ਹਲੇ ਥੋੜਾ ਰਹਿੰਦਾ ਗਾ, ਹੋ ਰਿਹਾ। ਇਹ ਆਪਣਾ ਸੂਟ ਜਾਣਾ ਮਾਨਸਾ। ਠੀਕ ਹੈ ਜੀ, ਇਹ ਵਾਲੇ ਫਲਾਵਰ ਬਹੁਤ ਹੀ ਪਵਾਏ ਨੇ, ਬਹੁਤ ਹੀ ਕਸਟਮਰ ਨੇ ਪਵਾਏ ਨੇ, ਬਹੁਤ ਹੀ ਪਸੰਦ ਕੀਤੇ ਜਾ ਰਹੇ ਨੇ। ਠੀਕ ਹੈ ਜੀ, ਇਹ ਵਾਲਾ ਹਲੇ ਰਹਿੰਦਾ ਗਾ, ਇਹ ਵੀ ਬਹੁਤ ਪਵਾਏ ਨੇ, ਬਹੁਤ ਹੀ ਸੂਟਾਂ ਤੇ ਇਹ ਵਾਲਾ ਵਰਕ ਹੋਇਆ ਗਾ ਜੀ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਲਓ ਜੀ, ਇੱਕ ਇਹ ਵਾਲਾ ਜਿਹੜਾ ਸੂਟ ਹੈਗਾ ਗਾ, ਇਹ ਹੈਗਾ ਪੰਚਮ ਸਿਲਕ ਦਾ ਸੂਟ ਹੈ। ਠੀਕ ਹੈ ਜੀ, ਆਲ ਓਵਰ ਸੂਟ ਆ, ਤੁਸੀਂ ਇਸ ਤਰ੍ਹਾਂ ਦੇ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਹਨੂੰ ਪਾਈਪਿੰਗ ਦਿੱਤੀ ਹੋਈ ਆਪਾਂ, ਓਨਲੀ ਪਾਈਪਿੰਗ ਦੇ ਕੇ ਇਹ ਫਿਨਿਸ਼ਿੰਗ ਦਿੱਤੀ ਗਈ ਹੈ। ਠੀਕ ਹੈ ਜੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ 'ਚ ਹੋਰ ਵੀ ਕਲਰ ਅਵੇਲੇਬਲ ਹੈਗੇ ਆ। ਠੀਕ ਹੈ, ਇੱਕ ਇਹ ਵਾਲਾ ਜੀ ਕ੍ਰਸ਼ ਟਿਸ਼ੂ ਤੇ ਹੈ। ਠੀਕ ਹੈ, ਇਹ ਹੈਗਾ ਆਪਾਂ ਕਲੀਆਂ ਵਾਲਾ ਸ਼ਰਾਰਾ ਬਣਾਇਆ। ਠੀਕ ਹੈ ਜੀ, ਤੇ ਇਹਨੂੰ ਨੀਚੇ ਇਸ ਤਰ੍ਹਾਂ ਲੇਸ ਦਿੱਤੀ ਹੈ ਤੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਲੇਸ ਦਿੱਤੀ ਗਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਇਹ ਜਿਹੜੀ ਹੈਗੀ ਇਹਦੀ ਸ਼ਰਟ, ਸ਼ਾਰਟ ਸ਼ਰਟ ਬਣਾਈ ਆਪਾਂ। ਆ ਦੇਖੋ ਜੀ, ਸ਼ਾਰਟ ਸ਼ਰਟ ਬਣਾ ਕੇ ਇਸ ਤਰ੍ਹਾਂ ਇਹ ਵਾਲੀ ਲੇਸ ਦਿੱਤੀ ਹੈ ਜੀ। ਠੀਕ ਹੈ ਜੀ, ਇਹ ਜਿਹੜਾ ਵਰਕ ਕੀਤਾ ਆਪਾਂ ਇਹ ਪਫ ਵਾਲੀ ਮਸ਼ੀਨ ਨਾਲ ਕੀਤਾ ਹੋਇਆ। ਇਹ ਕਸਟਮਰ ਦੀ ਡਿਮਾਂਡ ਸੀਗੀ ਵੀ ਪਫ ਵਾਲੀ ਮਸ਼ੀਨ ਨਾਲ ਕੀਤਾ ਜਾਵੇ, ਤਾਂ ਇਹ ਸਾਰਾ ਸਾਰਾ ਜਿਹੜਾ ਵਰਕ ਹੈਗਾ ਗਾ ਉਹ ਪਫ ਵਾਲੀ ਮਸ਼ੀਨ ਦੇ ਨਾਲ ਕੀਤਾ ਗਿਆ। ਠੀਕ ਹੈ ਜੀ, ਇਹ ਜਿਹੜੇ ਸੂਟ ਹੈਗੇ ਆਪਾਂ ਨੂੰ ਇਹ ਤਪੇ ਤੋਂ ਹੀ ਆਰਡਰ ਸੀਗਾ। ਇੱਕੋ ਕਸਟਮਰ ਦੇ ਇਹ ਦੋ ਸੂਟ ਨੇ। ਉਹ ਵਾਲਾ ਸੂਟ ਸੀਗਾ ਜਿਹੜਾ ਬਠਿੰਡੇ ਤੋਂ ਆ, ਇਹ ਵਾਲੇ ਹੈਗੇ ਜਿਹੜੇ ਉਹ ਦੋ ਹੈਗੇ ਤਪੇ ਤੋਂ। ਇਹ ਆਪਾਂ ਇਸ ਤਰ੍ਹਾਂ ਵਰਕ ਕਰਕੇ ਇਸੇ ਮਸ਼ੀਨ ਨਾਲ ਵਰਕ ਕੀਤਾ ਗਿਆ, ਕੰਪਿਊਟਰ ਮਸ਼ੀਨ ਨਾਲ। ਇਹਦੇ ਨੀਚੇ ਆਪਾਂ ਇਹ ਲਟਕਣ ਵਾਲੀ ਲੇਸ ਦਿੱਤੀ ਆ। ਐਂਡ ਇਹ ਵੀ ਸ਼ੋਰਟ ਸ਼ਰਟ ਹੈ ਤੇ ਇਹਦੇ ਜਿਹੜਾ ਹੈਗਾ ਗਾ ਵੀ ਨੈਕ ਤਿਆਰ ਕੀਤਾ। ਬਾਹਾਂ ਜਿਹੜੀਆਂ ਹੈਗੀਆਂ ਦੋਨਾਂ ਦੀਆਂ ਹੀ ਆਪਾਂ ਪਾਕਿਸਤਾਨੀ ਸਟਾਈਲ ਰੱਖਿਆ। ਠੀਕ ਹੈ ਜੀ, ਇਹਦੇ ਨਾਲ ਆਪਾਂ ਸ਼ਰਾਰਾ ਤਿਆਰ ਕੀਤਾ। ਠੀਕ ਹੈ ਜੀ, ਤੇ ਇੱਕ ਇਹ ਵਾਲਾ ਸੂਟ ਹੈ ਜੀ, ਇਹ ਵਾਲਾ ਆਫ ਵਾਈਟ ਤੇ, ਇਹਨੂੰ ਵੀ ਇਸ ਤਰ੍ਹਾਂ ਪਾਈਪਿੰਗ ਦੇ ਕੇ ਫਿਨਿਸ਼ਿੰਗ ਦਿੱਤੀ ਗਈ ਆ। ਇਹ ਹਰਿਆਣੇ ਤੋਂ ਸੂਟ ਆਪਣੇ ਕਸਟਮਰ, ਆਨਲਾਈਨ ਕਸਟਮਰ ਨੇ। ਇਹਨਾਂ ਦਾ ਜਿਹੜਾ ਵਰਕ ਕੀਤਾ ਗਿਆ ਇਹ ਵੀ ਪਫ ਵਾਲੀ ਮਸ਼ੀਨ ਦੇ ਨਾਲ ਕੀਤਾ ਗਿਆ। ਇਹ ਕਸਟਮਰ ਦੀ ਡਿਮਾਂਡ ਸੀ ਵੀ ਇਹ ਵੀ ਨੈਕ ਨਹੀਂ ਪਾਉਂਦੇ, ਇਹਨਾਂ ਦਾ ਆਪਾਂ ਗੋਲ ਗਲਾ ਬਣਾਇਆ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਬਣ ਕੇ ਸੂਟ ਰੈਡੀ ਹੋਇਆ। ਲਓ ਜੀ, ਇਸ ਤਰ੍ਹਾਂ ਹੀ ਇਹ ਵੀ ਜਿਹੜਾ ਹੈਗਾ ਮੂਹਰੀ ਤੇ ਵਰਕ ਕੀਤਾ ਗਿਆ। ਠੀਕ ਹੈ ਜੀ, ਜਿਹੜਾ ਇਹ ਵਾਲਾ ਵਰਕ ਪ੍ਰਾਈਸ ਹੈਗਾ ਜੀ, ਇਹ ਆਪਾਂ ਨੂੰ 1500 ਦੇ ਵਿੱਚ ਪਊਗਾ। ਠੀਕ ਹੈ ਜੀ, ਕਿਉਂਕਿ ਪਫ ਵਾਲੀ ਮਸ਼ੀਨ ਦਾ ਜਿਹੜਾ ਪ੍ਰਾਈਸ ਹੁੰਦਾ ਉਹ ਥੋੜ੍ਹਾ ਜ਼ਿਆਦਾ ਹੋ ਜਾਂਦਾ। ਠੀਕ ਹੈ ਜੀ, ਤੇ ਇਸ ਵਰਕ ਦਾ ਵੀ ਸੇਮ ਹੀ ਪ੍ਰਾਈਸ ਰਹੂਗਾ। ਠੀਕ ਹੈ ਜੀ, ਜਿਹੜਾ ਹੈਗਾ ਡਿਲੀਵਰੀ ਚਾਰਜ, ਉਹ ਆਪਣੇ ਅਲੱਗ ਤੋਂ ਲੱਗਦੇ ਨੇ ਜੀ, ਠੀਕ ਆ। ਉਹ ਤੁਹਾਡੀ ਸਿਟੀ ਦੇ ਅਕੋਰਡਿੰਗ ਲੱਗਣਗੇ, ਠੀਕ ਹੈ। ਬਾਕੀ weight ਦੇ ਅਕੋਰਡਿੰਗ ਹੋ ਜਾਂਦੇ ਜੀ। ਜਿਹੜਾ ਇਹ ਵਾਲਾ ਸੂਟ ਹੈਗਾ ਜੀ, ਇਹ ਵੀ ਸੇਮ ਵਰਕ ਹੈ, ਪਸ਼ਮੀਨੇ ਤੇ ਵਰਕ ਹੈ, ਰਾਮਟੈਕਸ ਸਟੱਫ ਹੈ। ਤੇ ਇਹ ਵਾਲਾ ਸੂਟ ਆਪਣਾ ਇੱਕ ਜਾ ਰਿਹਾ ਹੈਗਾ, ਠੀਕ ਹੈ ਜੀ। ਇਹ ਮੋਹਾਲੀ ਜਾ ਰਿਹਾ ਜੀ। ਇੱਕ ਇਹ ਵਾਲਾ ਸੂਟ ਆ। ਸਾਰੇ ਇਹ ਵਾਲਾ ਜਿਹੜਾ ਵਰਕ ਹੈਗਾ, ਬਹੁਤ ਹੀ ਭੈਣਾਂ ਨੇ ਕਰਵਾਇਆ ਹੈਗਾ। ਇਹ ਸਾਰੇ ਇਹਨੂੰ ਬਹੁਤ ਪਿਆਰ ਦੇ ਰਹੇ ਨੇ। ਤੇ ਜਿਹੜਾ ਇਹ ਵਾਲਾ ਹੈਗਾ ਗਾ ਜੀ, ਇਹ ਹੁਸ਼ਿਆਰਪੁਰ ਜਾ ਰਿਹਾ। ਇਹ ਮਾਂ ਬੇਟੀ ਦੇ ਸੂਟ ਨੇ ਦੋਨੋਂ, ਠੀਕ ਹੈ ਜੀ। ਇਹ ਉਹਨਾਂ ਦੀ ਮੰਮੀ ਦਾ, ਇਹ ਉਹਨਾਂ ਦਾ, ਇੱਕੋ ਜਿਹੇ ਸੂਟ ਕਰਵਾਏ ਨੇ, ਠੀਕ ਹੈ ਜੀ। ਹਾਂ, ਇਹ ਇੱਕ ਜਾ ਰਿਹਾ ਜੀ ਅੰਬਾਲੇ। ਇਹ ਫਰੈਂਡ ਫਰੈਂਡ ਹੈ ਉਹ ਆਪਸ 'ਚ, ਉਹਨਾਂ ਨੇ ਇੱਕੋ ਜਿਹੇ ਸੂਟ ਕਰਵਾਏ ਨੇ, ਠੀਕ ਹੈ ਜੀ। ਇਹ ਇਹਨਾਂ ਨੇ ਇਹ ਵਾਲਾ ਫਲਾਵਰ ਪਵਾਇਆ ਐਂਡ ਇਹ ਵਾਲਾ ਜਿਹੜਾ ਹੈਗਾ ਗਾ ਆਪਣਾ ਕ੍ਰੋਸ ਸਟਿਚ ਦਾ, ਇੱਕ ਇਹਨਾਂ ਨੇ ਇਹ ਕਰਵਾਇਆ। ਇਹ ਵਰਕ ਹੈ ਜਿਹੜੇ ਇਹਨਾਂ ਨੇ ਪੌਂਚਿਆਂ ਤੇ ਵੀ ਨਾਲ ਕਰਵਾਇਆ ਹੈਗਾ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਹੋਰ ਭੈਣਾਂ ਤੱਕ ਵੀ ਡਿਜ਼ਾਈਨ ਪਹੁੰਚ ਸਕੇ। ਤੇ ਇੱਕ ਇਹ ਵਾਲਾ ਹੈਗਾ ਜੀ, ਠੀਕ ਹੈ ਜੀ। ਇਹ ਜੀਰੇ ਜਾ ਰਿਹਾ ਜੀ। ਇਹ ਜੀਰੇ ਦੇ ਕਸਟਮਰ ਨੇ ਆਪਣੇ ਆਨਲਾਈਨ, ਇਹਨਾਂ ਨੇ ਵੀ ਮਾਵਾਂ ਧੀਆਂ ਨੇ ਕਰਵਾਇਆ ਗਾ, ਮਾਂ ਬੇਟੀ ਨੇ ਦੋਨੇ ਇੱਕੋ ਜਿਹਾ ਹੀ ਹੈ, ਠੀਕ ਹੈ। ਬਹੁਤ ਹੀ ਪਿਆਰੇ ਕਸਟਮਰ ਨੇ, ਬਹੁਤ ਹੀ ਪਿਆਰ ਦੇ ਰਹੇ ਨੇ ਜੀ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦਿੰਦੇ ਰਵਾਂਗੇ, ਠੀਕ ਹੈ। ਤੁਹਾਡੇ ਪਿਆਰ ਸਦਕਾ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਵਰਕ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ। ਆਪਣੇ ਕੋਲ ਆਲ ਟੈਪੀ ਵਰਕ, ਆਲ ਟੈਪੀ ਸਟਿਚਿੰਗ ਕੀਤੀ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਤੇ ਵਰਕ ਕਰਵਾ ਸਕਦੇ ਹੋ, ਠੀਕ ਹੈ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।